ਕੀ ਹਾਲ ਆ?
ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਬਲੌਗ 'ਚ ਆਪਾਂ ਤੇ ਅੱਜ ਆਪਾਂ ਪਹੁੰਚੇ ਹੈਗੇ ਪਸ਼ੂਆਂ ਦੀ ਮੰਡੀ ਤੇ ਸ਼ਹਿਰ ਮਾਨਸਾ, ਜਿਹੜੀ ਰਮਦਿੱਤਾ ਕੈਂਚੀਆਂ ਤੇ ਲੱਗਦੀ ਹੈਗੀ ਮੰਡੀ।
ਮੈਂ ਇੱਕ ਵੀ ਇੱਕ ਵੀ
ਆਪਾਂ ਅੱਜ ਮੰਡੀ 'ਚ ਖੜੇ ਹੈਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਤਰ੍ਹਾਂ ਤਰ੍ਹਾਂ ਦੇ ਪਸ਼ੂ ਇੱਥੇ ਕਿਵੇਂ ਕਿੰਨੇ ਲੀਟਰਾਂ ਦੀਆਂ ਮੱਝਾਂ ਆਈਆਂ ਨੇ ਤੇ ਕਿਹੜੇ ਕਿਹੜੇ ਪਸ਼ੂ ਕਿੰਨੇ ਕਿੰਨੇ ਚੰਗੇ ਪਸ਼ੂ ਆਏ ਹੈਗੇ ਸਾਰੇ, ਆਪਾਂ ਕਿੰਨਾ ਕਿੰਨਾ ਦੁੱਧ ਹੈਗਾ ਸਾਰੀ ਗੱਲਬਾਤ ਕਰਦੇ ਆ ਮਿੱਤਰੋ।
ਇਹਦਾ ਹੋਰ ਹੁਣ ਮੰਡੀ ਦੇ ਵੀ ਸੰਗ ਮੰਨਦਾ ਹੁੰਦਾ ਕੋਈ
ਤੇ ਆਪਾਂ ਖੜੇ ਹੈਗੇ ਮੰਡੀ 'ਚ ਤੇ ਆਪਾਂ ਬਾਈਆਂ ਨਾਲ ਗੱਲਬਾਤ ਕਰਾਉਣੇ ਆ ਤੁਹਾਨੂੰ, ਇਹਨਾਂ ਨੂੰ ਪੁੱਛਦੇ ਆਂਗੇ ਕਿਵੇਂ ਕੁਛ ਆ।
ਹੈ। ਥੱਲੋਂ ਹੈ ਨਹੀਂ, 13 ਲੀਟਰ ਦੁੱਧ ਹੈ, ਦੇਖ ਤਾਂ ਲੈ ਥੱਲੋਂ।
ਆ ਦਿਖਾ ਦੀ, ਇਧਰ ਜਾ ਕੇ ਦਿਖਾ ਦੇ।
ਹਾਂ,
ਕੀ ਆ ਮਗਰ?
ਕੱਟਾ। 13 ਕਿਲੋ ਦੁੱਧ ਹੈ ਯਾਰ।
ਨੀਲੇ ਤੇ ਮਾਰੂ।
ਮੈਂ ਕਿਹਾ ਜੇ ਮੈਂ ਤੈਨੂੰ ਪਹਿਲਾਂ ਕਿਤੇ ਮਾੜਾ ਮੱਝਾਂ ਡੰਗਰ ਦਿੱਤਾ, ਉਹ ਤਾਂ ਉਹਨਾਂ ਦਾ ਬਾਈਆਂ ਦਾ।
ਆਹ ਤਾਂ ਨਹੀਂ ਲਾ ਰੱਖਿਆ ਕਦੇ ਹੱਥ ਸਪੀਕਰ ਕਿੰਨੇ ਦੀ ਮੇਰੇ ਵਾਸਤੇ?
ਤੂੰ ਦੱਸੇਂਗਾ ਉਹਦਾ ਕਿੰਨੇ ਦੀ।
ਨਾ ਮੇਰੇ ਵਾਸਤੇ ਐਂ ਦੱਸ ਵੀ ਇਹਨੇ ਦੇ ਬੱਚਾ 2 ਮਹੀਨਿਆਂ ਦਾ ਬੱਚਾ ਹੈ।
ਨਾ 2 ਮਹੀਨੇ ਦਾ, 20-22 ਦਿਨਾਂ ਦਾ ਬੱਚਾ ਯਾਰ, 2 ਮਹੀਨੇ ਦਾ ਕਿੱਥੇ?
ਨਾ ਹੋਰ ਕਦੇ 5 ਦਿਨਾਂ ਦਾ ਬਣ ਜਾਊ। ਖੜਾ ਕਰੀਓ 20 5 20 ਉਹਨਾਂ ਦਾ ਇਹ।
ਹੋਰ ਹੁਣ ਉਹ
ਤੂੰ ਕਾਹਨੂੰ ਵੀਡੀਓ ਖਰਾਬ ਕਰਦਾ ਤੂੰ? ਦੁੱਧ ਕਿੰਨਾ 10 ਕਿਲੋ ਹੈਗਾ?
ਬੋਲ। ਨਾ ਨਾ ਯਾਰ, ਕਮਾਲ ਕਰੀ ਜਾਂਦਾ। ਜੇ ਨਾ ਤੇਰਾ ਹੋਇਆ ਤੂੰ ਯਾਰ ਮੇਰੇ ਘਰੇ ਬੰਨ ਜੀ ਯਾਰ।
ਘਰੇ ਪੈਸੇ ਵੀ ਨੀ ਦਿੰਦਾ, ਘਰੇ ਬੰਨਣੇ ਤੇ ਗੱਲ ਦੂਰ ਰਹੀ।
ਨਾ ਨਹੀਂ, ਨਾ ਨਹੀਂ ਯਾਰ।
ਬਾਅਦ ਨਾਲ ਕੰਡਕਟ ਕਰ ਲਿਆ, ਬੱਚਾ ਦੇਖ ਕੇ ਡਗਾ ਹੋਇਆ।
ਬੱਚਾ ਦੇਖ ਲੈ ਹੁਣ, ਤੂੰ ਦੇਖ ਕੇ ਬੱਚਾ, ਹੋਰ ਕੌਣ ਦੇਖੂਗਾ? ਬਾਲ ਹੀ ਆਏ ਨੇ, ਹੋਰ ਕੀ ਹੈ।
ਤੇ ਆਪਾਂ ਬਾਈ ਬਾਈਆਂ ਨਾਲ ਕਰਦੇ ਆਂਗੇ ਗੱਲਬਾਤ ਤੇ ਬਾਈਆਂ ਨੂੰ ਪੁੱਛਦੇ ਆਂ। ਅੱਛਾ ਬਾਈ, ਕੀ ਨਾਮ ਹੈਗਾ ਆਪਣਾ?
ਦਲਵੀਰ ਸਿੰਘ ਹੈ ਬਾਈ।
ਅੱਛਾ, ਤੇ ਕਿਹੜਾ ਪਿੰਡ ਹੈਗਾ?
ਪਿੰਡ ਦੋਦੜਾ ਜੀ।
ਅੱਛਾ, ਪਿੰਡ ਦੋਦੜਾ। ਤੇ ਕਿੰਨੇ ਪਸ਼ੂ ਲੈ ਕੇ ਆਏ ਆ ਬਈ ਆਪਾਂ?
ਇੱਕੋ ਹੀ ਲੈ ਕੇ ਆਇਆ ਬਾਈ।
ਅੱਛਾ, ਇੱਕੋ ਹੀ ਮੱਝ ਲੈ ਕੇ ਆਏ ਹੋਗੇ।
ਹਾਂ,
ਤੇ ਕਿੰਨੇ ਚਿਰ ਦੀ ਆ ਬਾਈ ਸੂਈ ਇਹ?
ਇਹ ਮਹੀਨੇ ਦੀ ਸੂਈ ਹੋਈ ਆ ਬਾਈ।
ਅੱਛਾ, ਮਹੀਨੇ ਦੀ ਸੂਈ ਹੋਈ ਆ।
ਹਾਂ, ਦੁੱਧ ਦੇ ਥੱਲੇ 13 ਕਿਲੋ ਆ ਬਾਈ।
ਤੇ ਕਿੰਨਾ ਦੁੱਧ ਆ ਬਈ ਇਹਦੇ ਥੱਲੇ? 13 ਕਿਲੋ। ਅੱਛਾ, ਤੇ ਜਿਹੜਾ ਕਟਰੂ ਆ ਬਈ, ਕੀ ਆ, ਕੱਟੀ ਹੈ ਕਿ?
ਹਾਂ, ਕੱਟਾ ਜੀ।
ਅੱਛਾ, ਕੱਟਾ ਗਾ।
ਹਾਂ,
ਤੇ ਦੁੱਧ ਬਈ ਪੂਰਾ ਕਿੰਨਾ ਦੱਸਿਆ ਸੀ?
13 ਕਿਲੋ ਜੀ।
13 ਕਿਲੋ ਪੂਰਾ ਜਮਾ ਸਹੀ।
ਹਾਂ ਜੀ ਹਾਂ।
ਤੇ ਕਿੰਨੇ ਸੂਏ ਹੋ ਗਈ ਬਈ ਇਹ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ ਹੈਗੀ।
ਹਾਂ ਹਾਂ ਹਾਂ, ਕਰਦੀ ਆ ਬਾਈ।
ਘਰ ਦਾ ਪਸ਼ੂ ਆਪਣੇ ਕੋਲੇ ਕਿ ਪਹਿਲਾਂ? ਅੱਛਾ, ਘਰ ਦੀ ਹੈਗੀ ਆ। ਤੁਸੀਂ ਦੇਖ ਲਓ ਬਾਈ, ਵਧੀਆ ਮੱਝ ਹੈਗੀ ਹਨਾ। ਤੇ ਕਟਰੂ ਬਾਈ ਕਹਿੰਦਾ ਮਹੀਨਾ ਹੋ ਗਿਆ ਸੂਈ ਨੂੰ ਤੇ ਕੱਟਾ ਹੈਗਾ ਇਹਦੇ ਮਗਰ ਤੇ 13 ਕਿਲੋ ਦੁੱਧ ਹੈਗਾ। ਤੇ ਟੀਕੇ ਦਾ ਬਈ ਇਹ ਕਟਰੂ?
ਨਾ ਨਾ, ਉਹੀ ਆ, ਸਾਨ ਦਾ ਹੀ ਆ ਬਾਈ।
ਅੱਛਾ, ਸਾਂਦ ਹੈਗਾ, ਪਿੰਡੋਂ ਹੀ ਭਰਾਇਆ ਹੋਇਆ ਹੈਗਾ।
ਹਾਂ ਹਾਂ ਹਾਂ,
ਅੱਛਾ, ਠੀਕ ਆ। ਇੱਧਰ ਦੀ ਦਿਖਾ ਦੇ ਸਾਰੀ।
ਤੇ ਇਹਦੀ ਮੁੱਲ ਬਾੜੀ ਕੀ ਹੈ ਬਈ?
ਮੁੱਲ ਇੱਕ ਵੀਹ ਹੈ ਜੀ।
ਅੱਛਾ, ਇੱਕ ਵੀਹ ਆ, ਮਾੜਾ ਮੋਟਾ ਊਂ ਕੋਈ?
ਹਾਂ ਹਾਂ, ਮੌਕੇ ਤੇ ਹੋ ਜੂ ਬਾਈ।
ਅੱਛਾ, ਮੌਕੇ ਤੇ ਹੋ ਜਾਊਗਾ।
ਹਾਂ।
ਆ ਤੁਸੀਂ ਦੇਖ ਲਓ ਬਈ, ਆਹ ਕੱਟਰੂ ਇਹਦੇ ਨਾਲ ਹੀ?
ਹਾਂ ਜੀ ਹਾਂ, ਇਹ ਕੱਟ।
ਆਹ ਕੱਟਾ ਗਾ ਜੀ ਇਹਦੇ ਮਗਰ, ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਥਣਾ ਥੁਣਾ ਦੀ ਸਹੀ ਹੈ ਬਈ ਜਮਾ?
ਜਮਾ ਸਹੀ ਆ ਬਾਈ।
ਨਿਕਲੀ ਜਾਂਦੀ ਆ ਬਾਈ ਯਾਰ।
ਲੈ ਮਿੱਤਰੋ, ਇੱਕ ਆਪਾਂ ਆਹ ਬਾਈਆਂ ਨਾਲ ਮਿਲਾਉਣੇ ਆਗੇ ਤੁਹਾਨੂੰ ਤੇ ਇਹਨਾਂ ਨੂੰ ਪੁੱਛਦੇ ਆਂਗੇ ਬਾਈ ਕਿੰਨੇ ਪਸ਼ੂ ਲੈ ਕੇ ਆਏ। ਕਿੰਨੇ ਲੈ ਕੇ ਆਏ ਬਈ ਪਸ਼ੂ?
ਬਾਈ ਤਿੰਨ।
ਤਿੰਨ ਲੈ ਕੇ ਆਏ? ਅੱਛਾ ਠੀਕ ਆ। ਕਿਹੜੇ ਕਿਹੜੇ ਆ ਬਈ? ਆਹ ਹੈਗੇ?
ਆ ਤਿੰਨ ਨੇ ਬਾਈ।
ਆਹ ਖੜੀਆਂ ਬਈ ਇੱਧਰ ਮੱਝਾਂ ਜਿਹੜੀਆਂ ਬਾਈ ਲੈ ਕੇ ਆਏ ਤੇ ਆਪਾਂ ਨੂੰ ਪੁੱਛਦੇ ਆਂਗੇ ਕਿੰਨੇ ਕਿੰਨੇ ਲੀਟਰ ਦੁੱਧ ਆ ਬਈ ਤੇ ਕਿਵੇਂ ਕੁਛ ਮੁੱਲ ਬਾੜੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਨਾ। ਤੇ ਬਈ ਆਹ ਮੱਝ ਥੱਲੇ ਕਿੰਨਾ ਗਾ ਦੁੱਧ?
14-15 ਲੀਟਰ ਬਾਈ।
ਅੱਛਾ, 14-15 ਲੀਟਰ ਹੈਗਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਈ ਇਹਨੂੰ? 5 ਦਿਨ ਹੋ ਗਏ?
5 ਦਿਨ ਹੋ ਗਏ ਬਾਈ।
ਅੱਛਾ, 5 ਦਿਨ ਹੋ ਗਏ, ਠੀਕ ਆ ਬਈ। ਤੇ ਇਹ ਕਟਰੂ ਟੀਕੇ ਦਾ ਬਈ?
ਟੀਕੇ ਦਾ ਬਾਈ।
ਅੱਛਾ, ਟੀਕੇ ਦਾ ਹੈਗਾ। ਥਣਾ ਥੁਣਾ ਦੀ ਸਹੀ ਹੈ ਬਈ ਜਮਾ?
ਹਾਂ ਬਾਈ, ਜਮਾ ਸਹੀ ਹੈ ਬਾਈ।
ਜਮਾ ਸਹੀ ਹੈ ਥਣਾ ਦੀ? ਅੱਛਾ, ਠੀਕ ਆ। ਦਿਖਾ ਦੇ ਬਈ ਇਧਰੋਂ ਮਾੜੀ ਜੀ।
ਦੋ ਮੰਜਿਆਂ ਦੇ ਹੋ ਗਿਆ।
ਤੋਰ ਕੇ ਦਿਖਾਉਣੇ ਹੈਗੇ ਆਪਾਂ। ਮਗਰ ਦਿਖਾ ਦੇ ਤੋਰ। ਪਿੰਡ ਕਿਹੜਾ ਬਈ ਆਪਣਾ?
ਬਈ ਖੋਖਰ।
ਅੱਛਾ, ਖੋਖਰ ਹੈਗਾ।
ਮੇਰੀ ਹਾਸੀ ਨਿਕਲੀ ਜਾਵੇ।
ਇਹੀ ਦਬਾ ਦਾਂਗੇ ਤੈਨੂੰ, ਮੈਂ ਤੁਰਿਆ ਫਿਰਦਾ ਰਿਹਾ ਕਰ।
ਮਗਰ ਬਈ ਇਹਦੇ ਕੀ ਹੈ, ਕੱਟਾ ਕੀ ਕੱਟੀ? ਕੱਟਾ ਹੈਗਾ। ਅੱਛਾ ਠੀਕ ਆ।
ਮੈਂ ਡਰ ਲੱਗਦਾ ਮੈਂ।
ਆ ਵੀ ਦਿਖਾ ਦੀ। ਤੇ ਇਹਦੇ ਥੱਲੇ ਕਿੰਨਾ ਦੁੱਧ ਆ ਬਈ?
ਕਿੰਨੇ ਦੀ?
ਅੱਛਾ, 16 ਕਿਲੋ ਦੁੱਧ ਹੈ ਇਹਦੇ ਥੱਲੇ। ਤੇ ਕੀ ਇਹਦੇ ਮਗਰ ਕੀ ਹੈਗਾ?
ਰਿਹਾ ਨਾ ਗਿਆ।
ਅੱਛਾ, ਇਹਦਾ ਮੁੱਲ ਬਾੜੀ ਕੀ ਹੈ ਬਈ?
ਯਾਰ ਛੱਤਾਂ।
ਇਹਦਾ ਇੱਕ ਵੀਹ। ਤੇ ਉਹ ਦੂਸਰੀ ਦਾ ਜੀ? ਠੀਕ ਹੈ, ਠੀਕ ਹੈ। ਇਹਦੇ ਮਗਰ ਵੀ ਕੱਟਾ, ਉਹਦੇ ਮਗਰ ਵੀ ਕੱਟਾ। ਲੈ ਆ ਜਾ। ਲੈ ਮਿੱਤਰੋ, ਇਹ ਦੋਨੇ ਬਾਈ ਨੇ ਪਸ਼ੂ ਤੁਹਾਨੂੰ ਤੋਰ ਕੇ ਦਿਖਾਤੇ ਹਨਾ, ਤੇ ਇੱਕ ਵੀਹ ਇਹਦਾ ਮੁੱਲ ਹੈਗਾ ਤੇ 16 ਲੀਟਰ ਇਹਨਾਂ ਥੱਲੇ ਦੁੱਧ ਹੈਗਾ ਤੇ ਦੋਨਾਂ ਮਗਰ ਕੱਟਾ ਹੈਗਾ ਬਈ। ਤੁਸੀਂ ਦੇਖ ਕੇ ਨਾ ਜਿਹੜੀ ਤੁਹਾਨੂੰ ਵਧੀਆ ਲੱਗੀ ਤੁਸੀਂ ਆ ਕੇ ਬਈ ਲੈ ਸਕਦੇ ਹੋ, ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਰੇਟ ਇੱਕ ਵੀਹ ਦੱਸਿਆ ਬਾਈ ਨੇ ਦੋਨਾਂ ਦਾ ਤੇ ਮਾੜਾ ਮੋਟਾ ਉੱਪਰ ਥੱਲੇ ਹੋ ਜਾਂਦਾ ਹੁੰਦਾ ਮੌਕੇ ਤੇ, ਕੋਈ ਗੱਲ ਨਹੀਂ।
ਲੈ ਵੀ ਆਪਾਂ ਤੁਹਾਨੂੰ ਝੋਟੀ ਦਿਖਾਉਣ ਲੱਗੇ ਆਂਗੇ ਮਿੱਤਰੋ, ਤੇ ਬਾਈਆਂ ਨਾਲ ਕਰਦੇ ਆਂ ਗੱਲਬਾਤ, ਪੁੱਛਦੇ ਆਂ ਬਾਈਆਂ ਨੂੰ। ਬਾਈ ਝੋਟੀ ਆਪਣੀ ਆ ਇਹ?
ਹਾਂਜੀ।
ਤੇ ਕਿੰਨੇ ਚਿਰ ਦੀ ਆ ਬਾਈ ਇਹ?
ਇਹ ਬਾਈ 2 ਮਹੀਨੇ ਉੱਤੇ, 2 ਸਾਲ।
ਅੱਛਾ, 2 ਮਹੀਨੇ ਉੱਤੇ। ਕੀ ਨਾਮ ਆ ਬਾਈ ਆਪਣਾ?
ਕੁਲਦੀਪ ਸਿੰਘ।
ਕਿਹੜਾ ਪਿੰਡ ਹੈਗਾ?
ਅਲੀ ਸ਼ੇਰ ਖੁਰਦ।
ਕਿਹੜਾ?
ਅਲੀ ਸ਼ੇਰ ਖੁਰਦ।
ਅਲੀ ਸ਼ੇਰ ਖੁਰਦ ਤੋਂ। ਅੱਛਾ, ਤੇ ਇਹ ਬਈ ਕਿਵੇਂ ਝੋਟੇ ਦੀ ਭਰਾਈ ਹੋਇਆ ਸੀ ਮੰਨ ਲਓ ਟੀਕਾ ਚ?
ਨਹੀਂ, ਠੀਕ ਆ ਜੀ, ਠੀਕ।
ਅੱਛਾ, ਟੀਕਾ ਭਰਾਇਆ ਸੀ। ਕਿਹੜੇ ਉਹਦਾ ਵੀ ਝੋਟੇ ਦਾ ਇਹ ਪਤਾ?
ਇਹ ਯਾਰ ਅਸੀਂ ਅਨਪੜ੍ਹ ਬੰਦੇ ਆ, ਚੰਗੀਆਂ ਭਰਾਉਣੀ ਨਸਲ ਚੰਗੀ ਭਰਾਉਣੀ।
ਅੱਛਾ, ਠੀਕ ਆ, ਠੀਕ ਆ ਬਈ। ਚਲੋ ਊਂ ਵਧੀਆ ਹਨਾ, ਜਾਨਵਰ ਵਧੀਆ ਬਈ, ਤੁਸੀਂ ਦੇਖ ਸਕਦੇ ਹੋ ਝੋਟੀ ਪੂਰੀ ਵਧੀਆ ਹਨਾ, ਤੇ ਸਿੰਗ ਹਿਲਦੇ ਹੈਗੇ ਇਹਦੇ, ਵਧੀਆ ਝੋਟੀ ਆ ਬਈ, ਤੁਸੀਂ ਦੇਖ ਲਓ।
ਹਾਂ ਹਾਂਜੀ,
ਤੇ ਇਹਦਾ ਬਈ ਮੁੱਲ ਬਾੜੀ ਕੀ ਹੈਗੀ?
55,000 ਜੀ।
55,000 ਮੁੱਲ ਬਾੜੀ ਆ ਬਈ, ਕੋਈ ਜ਼ਿਆਦਾ ਨਹੀਂ ਹੈਗਾ। ਬਾਈਆਂ ਨੇ ਆਪਾਂ ਆਪਦੇ ਜਾਨਵਰ ਦੇ ਹਿਸਾਬ ਨਾਲ ਹੀ ਮੰਗਿਆ ਗਾ ਹਨਾ।
ਹਾਂ
ਪੂਰੀ ਵਧੀਆ ਝੋਟੀ ਆ, ਦਿਖਾ ਦਿਓ ਬਈ ਚਾਰੇ ਪਾਸੇ ਦੀ।
ਹਾਂ, 50,000 ਦੀ ਦੇਵਾਂਗੇ,
50 ਤੱਕ ਉਹ ਕਰਦਾ ਬਾਈ, ਬਾਈ ਕਹਿੰਦਾ 50 ਤੱਕ ਛੱਡ ਦਾਂਗੇ, ਤੇ ਬਾਕੀ ਹੋਰ ਵੀ ਮਾਨਤਾ ਨੇ, ਇਦੋਂ ਉੱਤੇ ਨਹੀਂ ਬਾਈ ਕੁਝ ਵੀ ਕਰ ਸਕਦੇ।
ਹੋਰ ਵੀ ਮਾਨਤਾਨ ਕਰ ਦਾਂਗੇ।
ਬਾਈਆਂ ਨੇ ਰੇਟ ਕੋਈ ਜ਼ਿਆਦਾ ਨਹੀਂ ਮੰਗਿਆ, ਜਮਾ ਲੈਣ ਦੇਣ ਹੀ ਮੰਗਿਆਗਾ ਬਾਈ ਨੇ। ਆਪਾਂ ਨੂੰ ਦੱਸਤਾ 55 ਮੰਗਿਆ ਸੀ, ਬਾਈ ਕਹਿੰਦਾ 50 ਤੋਂ ਵੀ ਮਾਨਤਾਨ ਕਰ ਦਿਆਂਗੇ। ਤੁਸੀਂ ਦੇਖ ਲਓ ਹਨਾ ਝੋਟੀ ਚੰਗੀ ਤਰ੍ਹਾਂ।
ਤੇ ਆਹ ਮੰਡੀ ਤੇ ਬਈ ਮੂਹਰੀਆਂ ਮਾਰੀਆਂ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਜੇ ਕਿਸੇ ਨੇ ਪਸ਼ੂਆਂ ਦੇ ਹਾਰ ਸ਼ਿੰਗਾਰ ਵਾਸਤੇ ਕੁਝ ਵੀ ਲਾਉਣਾ ਗਾ, ਉਹ ਵੀ ਸਾਰਾ ਕੁਝ ਬਾਈਆਂ ਕੋਲ ਇੱਥੇ ਹੈਗਾ ਗਾ, ਦੁਕਾਨਾਂ ਲਾ ਰੱਖੀ।
ਆਹ ਦੇਖ ਲਓ ਬਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਬਾਈਆਂ ਨੇ ਜਮਾ ਸ਼ਿੰਗਾਰ ਕੇ ਲਿਆਂਦੀ ਹੈਗੀ ਮੱਝ। ਲੈ ਮਿੱਤਰੋ, ਇੱਧਰ ਪਈ ਜਾਂਦੇ ਪੜਾਕੇ।
ਝੋਟੇ ਦੀ ਵੀਡੀਓ ਪਵਾਉਣੀ ਆ, ਦੇਖ
ਕਿਹੜੇ
ਝੋਟੇ ਦੀ ਵੀਡੀਓ ਮਾਰਿਆ ਯਾਰ, ਉਹ ਖੜਾ ਆ ਖੜਾ ਗੱਡੀ ਨਾਲ।
ਕਿਹੜਾ ਪਾ ਦਿੰਨੇ ਇੱਕ ਮਿੰਟ। ਲੈ ਮਿੱਤਰੋ, ਆਪਾਂ ਮੱਝਾਂ ਦੇ ਨਾਲ ਨਾਲ ਇੱਕ ਤੁਹਾਨੂੰ ਝੋਟਾ ਵੀ ਦਿਖਾਉਣ ਲੱਗਿਆ। ਬਾਈਆਂ ਕੋਲੇ ਝੋਟਾ ਗਾ, ਤੇ ਬਾਈਆਂ ਨਾਲ ਆਪਾਂ ਕਰਦੇ ਆਂ ਗੱਲਬਾਤ, ਕਿੰਨੇ ਟਾਈਮ ਦਾ ਹੋ ਗਿਆ, ਕਿਵੇਂ ਕੁਛ ਆ। ਤੇ ਆਹ ਝੋਟਾ ਬਈ ਆਪਣਾ?
ਹਾਂ ਬਾਈ,
ਠੀਕ ਆ। ਤੇ ਬਈ ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 3 ਸਾਲ ਦਾ ਹੋ ਗਿਆ।
3 ਸਾਲ ਦਾ। ਘਰੋਂ ਪਾਲਿਆ ਬਈ ਇਹ ਤੁਸੀਂ?
ਘਰੋਂ ਪਾਲਿਆ, ਘਰੋਂ ਜਮਾ।
ਅੱਛਾ, ਕੀ ਨਾਮ ਆ ਆਪਣਾ ਬਈ?
ਗੁਰਪ੍ਰੀਤ।
ਕਿਹੜਾ ਪਿੰਡ ਹੈਗਾ?
ਪੇਰੋਂ।
ਅੱਛਾ, ਪਿੰਡ ਬਾਈ ਦਾ ਪੇਰੋਂ ਆ ਬਈ। ਤੇ ਤੁਸੀਂ ਝੋਟਾ ਦੇਖ ਲਓ। ਤੇ ਮਾਰਦਾ ਮੂਰਦਾ ਤਾਂ ਨਹੀਂ ਬਈ?
ਨਾ ਨਾ, ਪੂਰਾ ਠੰਡਾ ਸੀਲ ਆ,
ਅੱਛਾ, ਤੇ ਮੱਝਾਂ ਲੱਗ ਗਏ ਕ੍ਰਾਸ ਕਰਨ ਬਈ?
ਕ੍ਰਾਸ ਕਰਦਾ ਪੂਰੀਆਂ।
ਤੇ ਕਿੰਨੀਆਂ ਕੁ ਮੱਝਾਂ ਕਰਤੀਆਂ ਹੋਣੀਆਂ ਬਈ ਹੁਣ ਤੱਕ ਕ੍ਰਾਸ?
ਇਹਨੇ ਬਈ ਕਰਤੀਆਂ ਹੋਣੀਆਂ 20-25 ਮੈਸਾਂ, ਹੁਣੀ ਛੱਡਣ ਲੱਗੇ ਆ।
ਅੱਛਾ, ਵਧੀਆ ਰਿਜ਼ਲਟ ਆਉਂਦਾ ਬਈ?
ਪੂਰਾ ਵਧੀਆ, 18 16 ਪਲੱਸ ਆ ਇਹਦੀ ਮਾਂ ਦਾ ਦੁੱਧ।
ਠੀਕ ਆ, ਠੀਕ ਆ ਬਈ। 16 ਪਲੱਸ ਦੁੱਧ ਹੈਗਾ ਇਹਦੀ ਮਾਂ ਦਾ। ਤੇ ਤੁਸੀਂ ਦੇਖ ਲਓ ਝੋਟਾ ਵੀ ਪੂਰਾ ਵਧੀਆ ਹੈਗਾ ਬਈ। ਕੋਲੋਂ ਦਿਖਾ ਦੇ ਸਮਾਰ ਕੇ। ਪੂਰਾ ਸੀਲ ਜਾਨਵਰ ਆ ਬਈ, ਐ ਨਹੀਂ ਹੈਗਾ ਕੋਈ ਮਾਰਦਾ ਮੂਰਦਾ ਹੋਊਗਾ। ਬਾਈ ਦਿਖਾਈ ਜਾਂਦੇ ਹੈਗੇ ਤੁਹਾਨੂੰ, ਤੁਸੀਂ ਦੇਖ ਲਓ ਚੰਗੀ ਤਰ੍ਹਾਂ।
ਅੱਛਾ ਬਾਈ, ਇਹ ਤੁਸੀਂ ਪਹਿਲਾਂ ਜਦੋਂ ਪਾਲਿਆ ਇਹ ਵੀ ਟੀਕੇ ਦਾ ਸੀਗਾ ਕਿ ਕਿਵੇਂ ਕੁਛ?
ਇਹ ਟੀਕੇ ਦਾ ਗਾ।
ਅੱਛਾ, ਟੀਕੇ ਦਾ ਗਾ।
ਟੀਕੇ ਦਾ ਕੱਟਾ ਇਹ। ਘਰੋਂ ਮੈਂ
ਤੇ ਪਤਾ ਬਾਈ ਕੁਛ ਵੀ ਕਿਹੜੇ ਟੀਕੇ ਦਾ? ਇਹ ਨਹੀਂ ਪਤਾ ਬਾਈ।
ਆਏ ਨਹੀਂ ਪਤਾ ਬਈ ਯਾਰ ਸਾਨੂੰ, ਘਰੋਂ ਪਾਲਿਆ ਹੂੰ ਆਪਦਾ ਸਾਡਾ।
ਅੱਛਾ, ਠੀਕ ਆ ਬਾਈ, ਘਰੋਂ ਪਾਲਿਆ ਗਾ ਬਾਈਆਂ ਨੇ, ਸ਼ੌਂਕ ਨਾਲ ਪਾਲਿਆ ਹੋਇਆ ਬਾਈ, ਤੁਸੀਂ ਦੇਖ ਸਕਦੇ ਹੋ ਪੂਰਾ।
ਹਾਂ ਹਾਂ, ਪੂਰੇ ਸ਼ੌਕ ਦਾ ਪਾਲਿਆ ਹੋਇਆ।
ਤੇ ਇਹਦਾ ਬਾਈ ਮੁੱਲ ਬੜੀ ਕੀ ਹੈਗਾ?
ਇਹਦਾ ਮੁੱਲ 1.20 ਕਰਤਾ ਬਈ।
ਅੱਛਾ, 1.20 ਬਾਈ ਬਾਈਆਂ ਨੇ ਰੇਟ ਰੱਖਿਆ ਇਹਦਾ, ਤੇ ਮੌਕੇ ਤੇ ਮਾੜਾ ਮੋਟਾ ਹੋ ਜੂਗਾ ਇਧਰ ਉਧਰ।
ਹਾਂ, ਮਾਨਤਾਨ ਕਰਾਂਗੇ ਬਈ ਪੂਰਾ ਵਧੀਆ।
ਬਾਕੀ ਬਾਈ ਕਹਿੰਦੇ ਮਾਨਤਾਨ ਮੌਕੇ ਤੇ ਹੋ ਜੂ ਬਾਈ, ਤੁਸੀਂ ਦੇਖ ਸਕਦੇ ਹੋ। ਕੋਲੋਂ ਦਿਖਾ ਦੇ ਬਾਈ ਜਮਾ ਨੇੜਿਓਂ। ਤੇ ਲੈ ਬਈ ਤੁਸੀਂ ਝੋਟਾ ਦੇਖ ਲਿਆ, ਤੇ ਆਪਾਂ ਬਾਈਆਂ ਦਾ ਉੱਤੇ ਨੰਬਰ ਵੀ ਸਕਰੀਨ ਤੇ ਪਾ ਦਾਂਗੇ, ਤੇ ਬਾਕੀ ਬਾਈ ਬੋਲ ਕੇ ਦੱਸ ਦੇਣਗੇ ਕਿੰਨਾ ਨੰਬਰ ਆ ਬਈ ਆਪਣਾ ਫੋਨ।
62845 91596, 62845 91596।
ਦੁਬਾਰੇ ਫੇਰ ਦੱਸ ਦਿਓ। ਤੇ ਬਾਈਆਂ ਨਾਲ ਬਈ ਤੁਸੀਂ ਫੋਨ ਤੇ ਵੀ ਗੱਲਬਾਤ ਕਰ ਲਿਓ, ਤੇ ਰੇਟ ਬਾਈ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਬਾਈ ਕਹਿੰਦੇ ਮੌਕੇ ਤੇ ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ ਆਪਾਂ। ਠੀਕ ਆ ਬਾਈ।
ਆ ਤੁਸੀਂ ਮੰਡੀ ਦੇਖ ਸਕਦੇ ਹੋਗੇ ਕਿੰਨੀ ਭਰੀ ਹੈਗੀ ਅੱਜ, ਤੇ ਪਸ਼ੂ ਬਹੁਤ ਆਏ ਹੈਗੇ ਤੇ ਸੌਦੇ ਵੀ ਹੋ ਰਹੇ ਆ, ਪਰ ਇਹ ਅੱਜ ਦੇ ਦਿਨ ਸ਼ੁੱਕਰਵਾਰ ਆ 25 ਤਰੀਕ, ਤੇ ਅੱਜ ਸੌਦੇ ਓਨੇ ਨਹੀਂ ਹੋ ਰਹੇ ਜਿਵੇਂ ਮੰਡੀਆਂ 'ਤੇ ਹੁੰਦੇ ਹੈਗੇ।
ਲਓ ਜੀ, ਤੁਸੀਂ ਦੇਖ ਸਕਦੇ ਹੋ ਪਸ਼ੂ ਇੱਥੇ ਬਹੁਤ ਚੰਗੇ ਚੰਗੇ ਆਏ ਹੈਗੇ। ਆਪਾਂ ਨੂੰ ਪਤਾ ਜਿਹੜੀ ਮੰਡੀ ਮਾਨਸਾ ਭਰਦੀ ਹੈਗੀ ਹਰ ਸ਼ੁੱਕਰਵਾਰ ਨੂੰ, ਤੇ ਆਪਾਂ ਅੱਜ ਦੇ ਭਾਅ ਪਾਈ ਜਾਂਦੇ ਹੈਗੇ। ਤੁਸੀਂ ਦੇਖ ਸਕਦੇ ਹੋ ਆਪਣੀ ਵੀਡੀਓ 'ਚ ਸਾਰੀ ਨੂੰ ਲਗਾਤਾਰ ਦੇਖੋ ਆਪਣੀ ਵੀਡੀਓ ਨੂੰ। ਆਪਾਂ ਸਾਰੇ ਪਸ਼ੂਆਂ ਦੇ ਦੁੱਧ ਦੇ ਹਿਸਾਬ ਨਾਲ ਕਿੰਨਾ ਕਿੰਨਾ ਦੁੱਧ ਆ, ਉਸ ਹਿਸਾਬ ਨਾਲ ਤੁਸੀਂ ਰੇਟ ਚੈੱਕ ਕਰ ਸਕਦੇ ਹੋ ਸਾਰੇ ਪਸ਼ੂਆਂ ਦੇ। ਲਓ ਜੀ, ਜੇ ਆਪਾਂ ਅੱਜ ਦੀ ਗੱਲ ਕਰੀਏ ਮੰਡੀ ਦੇ ਭਾਅ ਦੀ, ਤਾਂ ਮੰਨ ਲਓ ਵੀ ਕੋਈ ਇੰਨੇ ਜ਼ਿਆਦਾ ਸੌਦੇ ਨਹੀਂ ਹੋਏ, ਮੰਦੇ ਹੀ ਹੈਗੇ ਪਸ਼ੂ। ਬਾਕੀ ਆਪਾਂ ਚੱਲ ਕੇ ਤੁਹਾਨੂੰ ਲਗਾਤਾਰ ਦਿਖਾਉਂਦੇ ਆਂਗੇ, ਵੀਡੀਓ ਨੂੰ ਆਪਣੀ ਲਗਾਤਾਰ ਤੁਸੀਂ ਦੇਖਦੇ ਰਹੋ। ਵਿੱਚ ਵਿੱਚ ਤਾਂ ਇਹੋ ਜਿਹੇ ਪਸ਼ੂ ਹੈਗੇ ਮਿੱਤਰੋ, ਚਾਹੇ ਮੰਜਾ ਡਾਲੋ ਮੱਝਾਂ ਤੇ, ਇਹੋ ਜਿਹੀਆਂ ਮੱਝਾਂ ਵੀ ਖੜੀਆਂ ਨੇ ਵਿੱਚ। ਆਹ ਝੋਟੀ ਬਈ ਹੁਣੀ ਸੂਈ ਹੈਗੀ, ਤੁਸੀਂ ਦੇਖ ਸਕਦੇ ਹੋਗੇ, ਪਹਿਲਣ ਝੋਟੀ ਹੈਗੀ। ਪਸ਼ੂ ਉਤਰੇ ਹੈਗੇ ਮੰਡੀ ਤੇ ਬਹੁਤ, ਤੇ ਪਰ ਇਸ ਵਾਰੀ ਕੋਈ ਇੰਨੇ ਸੌਦੇ ਨਹੀਂ ਹੋਏ ਹੈਗੇ। ਆਪਾਂ ਅੱਜ ਖੜੇ ਹੈਗੇ 25 ਤਰੀਕ ਨੂੰ ਪਿੰਡ ਮਾਨਸਾ ਮੰਡੀ ਤੇ।